ਡੇਰਾ ਬਾਬਾ ਨਾਨਕ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਗੁਰਦਾਸਪੁਰ ਤੋਂ ਲੋਕ ਸਭਾ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ। ਇਸ ਵਿਸ਼ਾਲ ਰੋਡ ਸ਼ੋਅ ਨੂੰ ਵੇਖ ਕੇ ਵਿਰੋਧੀ ਨੇਤਾਵਾਂ ਦੀ ਨੀਂਦ ਹਰਾਮ ਹੋ ਗਈ ਹੈ। ਇੰਜ ਲੱਗ ਰਿਹਾ ਸੀ ਜਿਵੇਂ ਸਾਰਾ ਹਲਕਾ ਹੀ ਇਸ ਰੋਡ ਸ਼ੋਅ ਵਿੱਚ ਪਹੁੰਚ ਗਿਆ ਹੈ। ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕਾ ਵੈਸੇ ਤਾਂ ਅਕਾਲੀ ਅਤੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਰਿਹਾ ਹੈ, ਪਰ ਹੁਣ ਰੋਡ ਸ਼ੋਅ ਨੂੰ ਵੇਖ ਕੇ ਇੰਜ ਲੱਗ ਰਿਹਾ ਹੈ ਕਿ ਇਸ ਰੋਡ ਸ਼ੋਅ ਤੋਂ ਬਾਅਦ ਹਲਕਾ ਡੇਰਾ ਬਾਬਾ ਨਾਨਕ ਵਿੱਚੋਂ ਆਮ ਆਦਮੀ ਪਾਰਟੀ ਭਾਰੀ ਜਿੱਤ ਵੱਲ ਵਧ ਰਹੀ ਹੈ। ਪਿਛਲੇ 2.5 ਸਾਲਾਂ ਵਿੱਚ ਗੁਰਦੀਪ ਸਿੰਘ ਰੰਧਾਵਾ ਵੱਲੋਂ ਲੋਕਾਂ ਦੇ ਕਰਵਾਏ ਗਏ ਕੰਮਾਂ ਦਾ ਅਸਰ ਅੱਜ ਰੋਡ ਸ਼ੋਅ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਲੋਕਾਂ ਦਾ ਭਾਰੀ ਹਜੂਮ ਪਹੁੰਚਿਆ। ਸ਼ੈਰੀ ਕਲਸੀ ਇਸ ਰੋਡ ਸ਼ੋਅ ਨੂੰ ਵੇਖ ਕੇ ਬਾਗੋ ਬਾਗ ਹੋ ਗਏ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਪੂਰੇ ਗੁਰਦਾਸਪੁਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਪਠਾਨਕੋਟ ਤੇ ਸੁਜਾਨਪੁਰ ਹਲਕੇ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਹਨ, ਜਿਸ ਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕੀ ਇਹ ਕਹਿ ਰਹੇ ਹਨ ਕਿ ਅਸੀਂ ਵਿਨੋਦ ਖੰਨਾ, ਸਨੀ ਦਿਓਲ ਤੇ ਹੋਰ ਕਈ ਆਗੂਆਂ ਨੂੰ ਦੇਖ ਚੁੱਕੇ ਹਾਂ, ਲੇਕਿਨ ਕਿਸੇ ਨੇ ਵੀ ਵੱਡੇ ਪੱਧਰ ਤੇ ਗੁਰਦਾਸਪੁਰ ਦੇ ਸਰਹੱਦੀ ਖੇਤਰ ਦੀ ਕੋਈ ਮੁਸ਼ਕਲ ਪਾਰਲੀਮੈਂਟ ਵਿੱਚ ਨਹੀਂ ਉਠਾਈ। ਹੁਣ ਉਹ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਸੰਸਦ ਵਿੱਚ ਭੇਜਣਗੇ।
ਜਿੰਦਾਬਾਦ! ਸ਼ੈਰੀ ਕਲਸੀ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗਗਨ ਪ੍ਰਧਾਨ ਜਿੰਦਾਬਾਦ! ਗਗਨ ਪ੍ਰਧਾਨ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ!
ਇਹ ਦੇਖੋ ਜੀ, ਇਹ ਰੋਡ ਸ਼ੋਅ ਨਹੀਂ ਹੈ। ਰੋਡ ਸ਼ੋਅ ਦੱਸ ਕੇ ਕੱਢਾਂਗੇ ਤੁਹਾਨੂੰ। ਇਹ ਤੇ ਪਿੰਡਾਂ ਪਿੰਡਾਂ ਦੇ ਵਿੱਚ ਵਾਢੀਆਂ ਚੱਲ ਰਹੀਆਂ ਨੇ। ਮੇਰਾ ਫਰਜ਼ ਇਹ ਹੈ ਵੀ ਮੈਂ ਵੱਡੇ ਵੱਡੇ ਇਕੱਠ ਨਾ ਕਰਾਂ ਤੇ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਆਪਣੇ ਮੋਹਤਬਰ, ਆਪਣੇ ਪਰਿਵਾਰਾਂ ਦੇ ਦਰਸ਼ਨ ਕਰਕੇ ਆਵਾਂ। ਸੋ ਇੰਨਾ ਕੁ ਪਿਆਰ ਮਿਲ ਰਿਹਾ ਹੈ। ਮੈਂ 5 ਦਿਨ ਲਗਾਤਾਰ ਪੰਜਾਂ ਦਿਨਾਂ ਦੇ ਵਿੱਚ 200 250 ਪਿੰਡ ਕੱਢ ਦਿੱਤਾ ਔਰ ਮੈਨੂੰ ਮਾਣ ਹੈ, ਲੋਕ ਜਿਹੜੇ ਨੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਅੱਕੇ ਵੀ ਹੈ ਤੇ ਥੱਕੇ ਵੀ ਹੈ। ਕਾਂਗਰਸ ਵੇਖ ਲਈ, ਅਕਾਲੀ ਵੇਖ ਲਏ, ਬੀਜੇਪੀ ਵੇਖ ਲਈ, ਸੰਨੀ ਦਿਓਲ ਵੇਖ ਲਿਆ, ਡਿਪਟੀ ਸੀਐਮ ਸਾਹਿਬ ਵੇਖ ਲਏ। ਹੁਣ ਚਾਹੁੰਦੇ ਆ ਵੀ ਐਤਕੀਂ ਝਾੜੂ ਫੇਰਨਾ ਹੈ ਗੁਰਦਾਸਪੁਰ ਲੋਕ ਸਭਾ 'ਚ।
ਪਬਲਿਕ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲਿਆ?
ਪਬਲਿਕ ਵੱਲੋਂ ਆ ਹੁਣੇ ਕਰੰਟ ਚੈੱਕ ਕਰਾ ਦੇਣਾ, ਦੱਸਿਓ ਵੀ ਕਿਸ ਤਰ੍ਹਾਂ ਦਾ ਹੁੰਗਾਰਾ।
ਪਾਰਟੀ
ਇਨਕਲਾਬ!
ਭਾਜਪਾ ਦਾ ਬੜਾ ਵਿਰੋਧ ਹੋ ਰਿਹਾ ਜੀ ਪਿੰਡਾਂ ਵਿੱਚ ਵੀ ਤੇ ਸ਼ਹਿਰਾਂ ਵਿੱਚ ਵੀ, ਉਸ ਬਾਰੇ ਕੀ?
ਦੇਖੋ, ਤੁਸੀਂ ਕਿਹਾ ਭਾਜਪਾ ਦਾ ਵਿਰੋਧ ਹੋ ਰਿਹਾ ਹੈ। ਚੰਗੇ ਕੰਮ ਕਰੋਗੇ ਤੇ ਆਪੇ ਵਿਰੋਧ ਨਹੀਂ। ਜਦੋਂ ਸਾਡੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਪਹਿਲਾਂ ਤੁਸੀਂ ਹਰਿਆਣੇ ਲਾਗੇ ਕਿੱਲ ਕੱਢ ਦਿੰਦੇ ਹੋ, ਜੇ ਉਹ ਉੱਥੇ ਨਹੀਂ ਪਹੁੰਚਣ ਦਿੰਦੇ ਤੇ ਉਹ ਕਹਿੰਦੇ ਅਸੀਂ ਘਰਾਂ 'ਚ ਨਹੀਂ ਪਹੁੰਚਣ ਦੇਣਾ, ਫਿਰ ਪੰਗਾ ਤੇ ਪੁੱਠਾ ਪਾ ਲਿਆ ਨਾ।
ਸਰ, ਦਿਨੇਸ਼ ਬੱਬੂ, ਦਲਜੀਤ ਚੀਮਾ ਜੀ, ਸੁਖਜਿੰਦਰ ਸਿੰਘ ਰੰਧਾਵਾ, ਕਿੱਦਾਂ ਦੀ ਚੁਣੌਤੀ ਮੰਨਦੇ ਹੋ?
ਕਾਹਦੀ ਚੁਣੌਤੀ ਹੈ?
ਅੱਗੇ ਸੰਨੀ ਦਿਓਲ ਤੋਂ ਬੜੇ ਦੁਖੀ ਹਾਂ, ਉਹ ਬੰਬਿਓਂ ਆਇਆ ਸੀ। ਅਕਾਲੀਆਂ ਨੂੰ ਫੇਰ ਨਹੀਂ ਸਮਝ ਲੱਗੀ, ਉਹਨਾਂ ਨੇ ਬਾਹਰੋਂ ਫੇਰ ਲਿਆ ਕੇ ਦਿੱਤਾ। ਉਹਨੂੰ ਵੋਟਾਂ ਪੈਣ ਦੀ ਤੇ ਗੱਲ ਦੂਰ ਦੀ, ਉਹਦੀਆਂ ਮੀਟਿੰਗਾਂ ਹੀ ਨਹੀਂ ਹੋਣ ਦੀਆਂ ਚੀਮਾ ਸਾਹਿਬ ਦੀਆਂ। ਰਹੀ ਗੱਲ ਬੱਬੂ ਜੀ, ਮੈਂ ਉਹਨਾਂ ਦੇ ਹਲਕੇ 'ਚ ਗਿਆ, ਉਹਨਾਂ ਦੇ ਹਲਕੇ ਦੇ ਜੋ ਲੋਕਾਂ ਦੀ ਤਰਾਸਦੀ ਹੈ, ਉਹ ਕਹਿੰਦੇ ਦੋ ਵਾਰੀ ਮੌਕਾ ਦਿੱਤਾ ਪਰ ਕੰਮ ਸਿਰੇ ਨਹੀਂ ਚੜਿਆ, ਐਰਕੀ ਫਿਰ ਆਪਾਂ ਕਾਂਗਰਸ ਨੂੰ ਮੌਕਾ ਦਿੱਤਾ, ਪਰ ਉੱਥੇ ਵੀ ਕੰਮ ਜਿਹੜਾ ਗੱਲ ਬਣੀ ਨਹੀਂ, ਐਰਕੀ ਉਹ ਵੀ ਝਾੜੂ ਫੇਰਨ ਨੂੰ ਤਿਆਰ ਨੇ।
ਸਰ, ਪ੍ਰਤਾਪ ਬਾਜਵਾ ਵੱਲੋਂ ਇੱਕ ਬਿਆਨ ਹੈ ਜੀ, ਕੇਜਰੀਵਾਲ ਵੱਲੋਂ ਕਿਹਾ ਗਿਆ ਜੀ ਜਿਹੜਾ ਪ੍ਰਧਾਨ ਮੰਤਰੀ ਉਹ ਕਾਂਗਰਸ ਦਾ ਬਣੇ ਔਰ ਆਪ ਵਾਲੇ ਵੀ ਵੋਟਾਂ ਕਾਂਗਰਸ ਨੂੰ ਹੀ ਪਾਉਣ।
ਉਹ ਯਾਰ ਮੇਰੀ ਗੱਲ ਸੁਣੋ, ਪ੍ਰਤਾਪ ਬਾਜਵਾ ਜੀ ਦੀ ਗੱਲ ਕਰਦੇ ਹੋ, ਇਹਦੇ ਵਿਰੋਧੀ ਸਾਡੇ ਬਿਆਨ ਦਿੰਦੇ ਨੇ, ਕਦੀ ਕਹਿੰਦੇ ਨੇ ਆਪਣੇ MLA ਤਾਰੀ ਜਾਂਦੇ ਨੇ, ਇਹਨਾਂ ਕੋਲ ਚਿਹਰੇ ਹੈ ਨਹੀਂ, ਇਹ ਵੇਖੋ ਜੀ ਇਹਨਾਂ ਕੋਲ ਬੰਦੇ ਹੈ ਨਹੀਂ। ਉਹ ਹੁਣ ਡਿਪਟੀ CM ਸਾਹਿਬ ਵੀ ਤਾਰਤੇ, ਉਸ ਤੋਂ ਬਾਅਦ ਰਾਜਾ ਵੜਿੰਗ ਵੀ ਤਾਰਤਾ। ਯਾਰ ਵਿਰੋਧੀਆਂ ਦੀ ਗੱਲ ਨਾ ਕਰਿਆ ਕਰੋ, ਇਹ ਤੇ ਰਾਤੀ ਕੁਝ, ਸਵੇਰੇ ਕੁਝ, ਦੁਪਹਿਰੇ ਕੁਝ, ਅਗਲੇ ਦਿਨ ਕੁਝ ਹੁੰਦੇ ਨੇ। ਠੀਕ ਹੈ ਜੀ, ਇਜਾਜ਼ਤ ਹੈ।
Moolraj Patti, Divya Punjab TV, Dera Baba Nanak.